ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਅੰਮ੍ਰਿਤਸਰ। ਸੋ ਭਾਈ, ਜ਼ਿਲ੍ਹਾ ਅੰਮ੍ਰਿਤਸਰ ਵੱਲੋਂ ਜੋ ਲੰਗਰ ਚੱਲ ਰਿਹਾ ਛੱਬੀ ਤਰੀਕ ਤੋਂ, ਸੋ ਸੰਗਤਾਂ ਰੋਜ਼ ਦੀ ਤਰ੍ਹਾਂ ਅੱਜ ਦੋ ਤਰੀਕ ਬਾਰ੍ਹਵਾਂ ਮਹੀਨਾ ਦੋ ਹਜ਼ਾਰ ਚੌਵੀ ਰੋਜ਼ਾਨਾ ਦੀ ਤਰ੍ਹਾਂ ਜਿਹੜਾ ਵਾ ਗੁਰੂ ਕੇ ਲੰਗਰ ਛਕ ਰਹੀਆਂ ਨੇ। ਸੋ ਸਵੇਰ ਤੋਂ ਛੇ ਵਜੇ ਤੋਂ ਜਿਹੜਾ ਵਾ ਲੰਗਰ ਪ੍ਰਸ਼ਾਦੇ ਦੀ ਤਿਆਰੀ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਜਾਂਦੀ ਆ। ਸੋ ਵੱਖ-ਵੱਖ ਜ਼ਿਲ੍ਹਿਆਂ ਬਲਾਕਾਂ ਤੋਂ ਸੰਗਤਾਂ ਜਿਹੜੀਆਂ ਵਾ ਗੁਰੂ ਕੇ ਲੰਗਰ ਛਕ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਸੋ ਭਾਈ, ਚੜ੍ਹਦੀ ਕਲਾ ਦੇ ਵਿੱਚ ਖਨੌਰੀ ਅੰਦੋਲਨ ਜਿਹੜਾ ਵਾ ਉਹ ਚੱਲ ਰਿਹਾ। ਭਾਵੇਂ ਸਾਡੇ ਜਿਹੜੇ ਆਗੂ ਨੇ ਮੇਨ ਜਗਜੀਤ ਸਿੰਘ ਡੱਲੇਵਾਲ ਜੀ, ਉਹ ਭੁੱਖ ਹੜਤਾਲ ਦੇ ਉੱਤੇ ਆਪ ਬੈਠੇ ਨੇ, ਮਰਨ ਵਰਤ ਦੇ ਉੱਤੇ ਬੈਠੇ ਨੇ, ਪਰ ਵੇਖੋ ਸੰਗਤਾਂ ਜਿਹੜੀਆਂ ਨੇ ਉਹ ਲੰਗਰ ਪ੍ਰਸ਼ਾਦਾ ਜਿਹੜਾ ਵਾ ਬਾਕੀ ਛਕ ਰਹੀਆਂ ਨੇ। ਔਰ ਰਹੀ ਗੱਲ ਸੰਘਰਸ਼ ਦੀ ਕਿ ਇੱਥੇ ਇੱਕ ਲੜੀ ਜਿਹੜੀ ਆ ਉਹ ਤਿਆਰ ਕਰ ਲਈ ਗਈ ਆ। ਡੱਲੇਵਾਲ ਸਾਹਿਬ ਵੱਲੋਂ ਜਿਹੜਾ ਐਲਾਨ ਕਰ ਦਿੱਤਾ ਗਿਆ ਸੀਗਾ ਕਿ ਲਿਸਟ ਬਣਾ ਲਈ ਗਈ ਆ ਕਿ ਜੇ ਪ੍ਰਮਾਤਮਾ ਨਾ ਕਰੇ ਮੈਨੂੰ ਕੁਝ ਹੁੰਦਾ ਵਾ ਤੇ ਅਗਲਾ ਆਗੂ ਜਿਹੜਾ ਵਾ ਉਹ ਇਸੇ ਤਰ੍ਹਾਂ ਹੀ ਭੁੱਖ ਹੜਤਾਲ ਦੇ ਉੱਤੇ, ਮਰਨ ਵਰਤ ਦੇ ਉੱਤੇ ਜਿਹੜਾ ਵਾ ਬੈਠਾ ਰਹੂਗਾ। ਤੇ ਜੇ ਉਤਸ਼ਾਹ ਦੀ ਗੱਲ ਕਰੀਏ ਤੇ ਵੱਧ ਚੜ੍ਹ ਕੇ ਲੋਕਾਂ ਦੇ ਵਿੱਚ ਵਿੱਚ ਜਿਹੜਾ ਵਾ ਉਹ ਉਤਸ਼ਾਹ ਆ ਕਿ ਭਾਈ ਅਸੀਂ ਵੀ ਜਿਹੜਾ ਵਾ ਉਹ ਤਿਆਰ ਬਰ ਤਿਆਰ ਆ। ਸੋ ਸੰਘਰਸ਼ ਜਿਹੜਾ ਵਾ ਉਹ ਜਿੱਤ ਕੇ ਵਾਪਸ ਪੰਜਾਬ ਨੂੰ ਘਰਾਂ ਦੇ ਵਿੱਚ ਜਿਹੜਾ ਵਾ ਉਹ ਜਾਵਾਂਗੇ। ਸਰਕਾਰ ਨੂੰ ਭਾਵੇਂ ਲੱਗਦਾ ਹੋਵੇ ਕਿ ਇਹ ਅੰਦੋਲਨ ਜਿਹੜੇ ਆ ਇਹ ਮੱਠੇ ਪੈ ਰਹੇ ਆ ਜਾਂ ਅੰਦੋਲਨ ਜਿਹੜੇ ਆ ਇਹ ਢਿੱਲੇ ਪੈ ਰਹੇ ਆ, ਪਰ ਇਹੋ ਜਿਹੀ ਕੋਈ ਗੱਲ ਨਹੀਂ ਆ। ਤੁਸੀਂ ਵੇਖ ਸਕਦੇ ਜੇ ਵੀ ਚੜ੍ਹਦੀਆਂ ਕਲਾ ਦੇ ਵਿੱਚ ਜਿਹੜਾ ਵਾ ਅੰਦੋਲਨ ਜਾ ਰਹੇ ਨੇ। ਸੋ ਸੇਵਾਦਾਰ ਵੱਲੋਂ ਬੜੇ ਸਤਿਕਾਰ ਦੇ ਨਾਲ ਜਿਹੜਾ ਵਾ ਉਹ ਲੰਗਰ ਪ੍ਰਸ਼ਾਦਾ ਛਕਾਇਆ ਜਾ ਰਿਹਾ। ਸੋ ਸਾਡੇ ਜ਼ਿਲ੍ਹਾ ਆਗੂ ਕੁਲਵਿੰਦਰ ਸਿੰਘ ਮਾਹਲ ਜੀ ਜਿਵੇਂ ਜਿਵੇਂ ਸੇਵਾਦਾਰਾਂ ਦੀ ਡਿਊਟੀ ਲਾਈ ਜਾਂਦੇ ਆ, ਉਵੇਂ ਉਵੇਂ ਜਿਹੜਾ ਵਾ ਪ੍ਰਸ਼ਾਦਾ ਪਾਣੀ ਤਿਆਰ ਕਰਕੇ ਤੇ ਸੰਗਤਾਂ ਦੇ ਵਿੱਚ ਜਿਹੜਾ ਵਾ ਉਹ ਵਰਤਾਇਆ ਜਾਂਦਾ ਵਾ। ਸੋ ਭਾਈ ਵੇਖ ਸਕਦੇ ਜੇ ਤੁਸੀਂ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀ ਪਰੰਪਰਾ ਜਿਹੜਾ ਲੰਗਰ ਸ਼ੁਰੂ ਕੀਤਾ ਗਿਆ ਸੀਗਾ, ਉਹ ਅੱਜ ਵੀ ਭਾਵੇਂ ਸੰਘਰਸ਼ ਚੱਲ ਰਹੇ ਨੇ, ਭਾਵੇਂ ਸਰਕਾਰਾਂ ਜਿਹੜੀਆਂ ਉਹ ਜ਼ਬਰ ਤੇ ਜ਼ੁਲਮ ਕਰ ਰਹੀਆਂ ਨੇ, ਪਰ ਇਹ ਲੰਗਰ ਪ੍ਰਸ਼ਾਦੇ ਦੀ ਜਿਹੜੀ ਸੇਵਾ ਵਾ ਇਹ ਲਗਾਤਾਰ ਜਿਹੜੀ ਆ ਉਹ ਚੱਲ ਰਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।